ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਲੂ ਤੇ ਮੇਥੀ ਦੇ ਪਰਾਂਠੇ ਬਣਾ ਕੇ ਤਿਆਰ ਕਰਾਂਗੇ। ਇਹ ਪਰੌਂਠੇ ਆ ਜਿਹੜੇ ਦਹੀਂ ਦੇ ਨਾਲ, ਰਾਇਤੇ ਦੇ ਨਾਲ ਬਹੁਤ ਟੇਸਟੀ ਲੱਗਣਗੇ। ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ, ਝਟਪਟ ਬਣ ਜਾਣਗੇ ਤੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਸਭ ਤੋਂ ਪਹਿਲਾਂ ਆਪਣੇ ਕੋਲੇ ਕਣਕ ਦਾ ਆਟਾ ਹੈ। ਤਿੰਨ ਕੌਲੀਆਂ ਜੇਕਰ ਤੁਸੀਂ ਕਣਕ ਦਾ ਆਟਾ ਲਾਓਗੇ, ਉਹਦੇ ਵਿੱਚ ਅੱਧੀ ਕੌਲੀ ਵੇਸਣ ਦੀ ਐਡ ਕਰ ਦਿਆਂਗੇ। ਥੋੜੀ ਜਿਹੀ ਹਲਦੀ, ਥੋੜੀਆਂ ਜਿਹੀਆਂ ਲਾਲ ਮਿਰਚਾਂ, ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਅਜਵਾਇਣ ਪਰੌਂਠਿਆਂ ਦੇ ਵਿੱਚ ਜ਼ਰੂਰ ਸ਼ਾਮਲ ਕਰਿਓ ਜੀ। ਫਿਰ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਿਆਂਗੇ। ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਇੱਧਰ ਆਪਾਂ ਮੇਥਿਆਂ ਨੂੰ ਚੰਗੇ ਤਰੀਕੇ ਨਾਲ ਧੋ ਕੇ ਵਧੀਆ ਇਸ ਤਰੀਕੇ ਨਾਲ ਕੱਟ ਲਿਆ ਸੀਗਾ ਸਾਫ਼ ਕਰਕੇ। ਹੁਣ ਆਪਾਂ ਆਟੇ ਦੇ ਵਿੱਚ ਇਹ ਸਾਰੇ ਮੇਥੇ ਐਡ ਕਰ ਦਿਆਂਗੇ ਤੇ ਇਹਨਾਂ ਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ, ਤਾਂ ਜੋ ਆਪਾਂ ਨੂੰ ਬਾਅਦ ਵਿੱਚ ਪਤਾ ਲੱਗ ਜੇ ਵੀ ਆਟਾ ਗੁੰਨਣ ਦੇ ਲਈ ਆਪਾਂ ਨੂੰ ਕਿੰਨੇ ਕੁ ਪਾਣੀ ਦੀ ਜ਼ਰੂਰਤ ਹੈ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਐਡ ਕਰਕੇ ਆਟੇ ਨੂੰ ਚੰਗੇ ਤਰੀਕੇ ਨਾਲ ਗੁੰਨ ਕੇ ਤਿਆਰ ਕਰ ਲਾਂਗੇ। ਆਟੇ ਨੂੰ ਵਧੀਆ ਆਪਾਂ ਮੁੱਕੀ ਦੇ ਕੇ ਵਧੀਆ ਤਿਆਰ ਕਰ ਲਾਂਗੇ ਜੀ। ਪੰਜ ਤੋਂ ਸੱਤ ਮਿੰਟ ਲੱਗਣਗੇ ਆਪਾਂ ਨੂੰ। ਉਸ ਤੋਂ ਬਾਅਦ ਦੇਸੀ ਘਿਓ ਨਾਲ ਗਰੀਸ ਕਰਕੇ ਆਟੇ ਨੂੰ ਤੇ ਆਪਾਂ ਇਹਨੂੰ ਢੱਕ ਕੇ ਹੈ ਜਿਹੜਾ ਅੱਧਾ ਘੰਟਾ ਜਾਂ ਫਿਰ ਵੀਹ ਮਿੰਟ ਵੀ ਰੱਖ ਦਿਓਗੇ ਤੁਸੀਂ, ਵਧੀਆ ਤਿਆਰ ਹੋ ਜਾਊਗਾ। ਉਧਰ ਆਪਾਂ ਆਲੂ ਵੀ ਉਬਾਲ ਕੇ ਰੱਖ ਲਏ ਸੀਗੇ ਤੇ ਆਲੂਆਂ ਨੂੰ ਆਪਾਂ ਉਬਾਲਣ ਤੋਂ ਬਾਅਦ ਠੰਡਾ ਜ਼ਰੂਰ ਕਰ ਲੈਣਾ ਜੀ। ਆਲੂਆਂ ਨੂੰ ਕੱਦੂਕਸ਼ ਕਰ ਲਾਂਗੇ। ਹੁਣ ਇਹਦੇ ਵਿੱਚ ਹਰੀਆਂ ਮਿਰਚਾਂ, ਅਦਰਕ ਬਰੀਕ ਕੱਟਿਆ ਹੋਇਆ ਪਿਆਜ਼ ਤੇ ਵਾਹਵਾ ਸਾਰਾ ਹਰਾ ਧਨੀਆ ਬਰੀਕ ਕੱਟਿਆ ਹੋਇਆ ਐਡ ਕਰ ਦਿਆਂਗੇ। ਫਿਰ ਸੁੱਕੇ ਮਸਾਲੇ ਜਿਵੇਂ ਕਿ ਲਾਲ ਮਿਰਚਾਂ, ਭੁੰਨੇ ਹੋਏ ਜੀਰੇ ਦਾ ਪਾਊਡਰ, ਥੋੜੀ ਜਿਹੀ ਅਜਵਾਇਣ, ਕਸੂਰੀ ਮੇਥੀ ਰੋਸਟ ਕੀਤੀ ਹੋਈ ਤੇ ਸਵਾਦ ਅਨੁਸਾਰ ਨਮਕ ਐਡ ਕਰ ਦਿਆਂਗੇ ਤੇ ਸਟਫਿੰਗ ਨੂੰ ਆਪਾਂ ਚੰਗੇ ਤਰੀਕੇ ਨਾਲ ਤਿਆਰ ਕਰ ਲਾਂਗੇ ਵਧੀਆ ਮਿਕਸ ਕਰਕੇ। ਸਟਫਿੰਗ ਬਿਲਕੁਲ ਤਿਆਰ ਹੋ ਗਈ ਹੈ ਜੀ। ਦੇਖੋ ਬਣ ਕੇ ਬਹੁਤ ਹੀ ਟੇਸਟੀ ਬਣਦੇ ਨੇ ਇਸ ਤਰੀਕੇ ਨਾਲ ਬਣੇ ਹੋਏ ਪਰੌਂਠੇ। ਤੁਸੀਂ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਆਟਾ ਬਿਲਕੁਲ ਤਿਆਰ ਹੋ ਗਿਆ ਜੀ ਤੇ ਹੁਣ ਆਪਾਂ ਇਹ ਪਰੌਂਠੇ ਬਣਾਉਣੇ ਸਟਾਰਟ ਕਰਦੇ ਹਾਂ। ਉਹਦੇ ਲਈ ਆਪਾਂ ਇੱਕ ਕਰ ਲਾਂਗੇ ਪੇੜਾ। ਜਿਵੇਂ ਆਪਾਂ ਆਲੂ ਦੇ ਪਰੌਂਠੇ ਬਣਾਉਣੇ ਹੁੰਦੇ ਆ, ਸੇਮ ਉਸ ਸਾਈਜ਼ ਦਾ ਆਪਾਂ ਪੇੜਾ ਕਰ ਲੈਣਾ। ਪੇੜੇ ਨੂੰ ਸੁੱਕਾ ਆਟਾ ਲਾ ਕੇ ਇਸ ਤਰੀਕੇ ਨਾਲ ਬਿਲਕੁਲ ਆਪਾਂ ਇੱਕ ਕੌਲੀ ਦੀ ਤਰ੍ਹਾਂ ਪੇੜੇ ਨੂੰ ਭੰਨ ਲਵਾਂਗੇ। ਦੇਖੋ, ਤਾਂ ਜੋ ਆਸਾਨੀ ਨਾਲ ਆਪਾਂ ਇਹਦੇ ਵਿੱਚ ਸਟਫਿੰਗ ਹੈ ਜਿਹੜੀ ਉਹ ਭਰ ਸਕੀਏ। ਤੇ ਜਿੰਨੀ ਕੁ ਸਟਫਿੰਗ ਤੁਹਾਨੂੰ ਸੈੱਟ ਲੱਗੀ ਵੀ ਜਿੰਨੇ ਸਟਫਿੰਗ ਵਾਲੇ ਪਰੌਂਠੇ ਤੁਸੀਂ ਵੇਲ ਸਕੇ ਵੀ ਉਹ ਟੁੱਟਣ ਨਾ, ਤੇ ਉਨੀ ਕੁ ਸਟਫਿੰਗ ਭਰ ਕੇ ਤੁਸੀਂ ਪੇੜੇ ਨੂੰ ਦੁਬਾਰਾ ਤੋਂ ਬਣਾ ਲੈਣਾ ਤੇ ਸੁੱਕਾ ਆਟਾ ਲਾ ਕੇ ਪਰੌਂਠੇ ਨੂੰ ਆਪਾਂ ਵੇਲ ਲਵਾਂਗੇ। ਤੇ ਹੁਣ ਆਪਾਂ ਤਵੇ ਨੂੰ ਗਰਮ ਕਰ ਲਿਆ ਜੀ, ਥੋੜਾ ਜਿਹਾ ਘਿਓ ਲਗਾ ਲਿਆ ਤਵੇ ਤੇ ਤਾਂ ਜੋ ਪਰੌਂਠੇ ਨੂੰ ਆਸਾਨੀ ਨਾਲ ਆਪਾਂ ਬਣਾ ਸਕੀਏ। ਦੋਨੋਂ ਸਾਈਡਾਂ ਤੋਂ ਆਪਾਂ ਪਰੌਂਠੇ ਨੂੰ ਵਧੀਆ ਪਕਾ ਲਾਂਗੇ। ਜਦੋਂ ਇਹ ਹਲਕਾ ਜਿਹਾ ਪੱਕ ਗਿਆ, ਉਸ ਤੋਂ ਬਾਅਦ ਆਪਾਂ ਦੇਸੀ ਘਿਓ ਲਗਾ ਲਗਾ ਕੇ ਪਰੌਂਠਿਆਂ ਨੂੰ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਪਰੌਂਠੇ ਕਿੰਨੇ ਵਧੀਆ ਬਣ ਰਹੇ ਨੇ। ਬਹੁਤ ਹੀ ਜ਼ਿਆਦਾ ਇਹ ਨਰਮ ਬਣ ਕੇ ਤਿਆਰ ਹੁੰਦੇ ਆ ਤੇ ਖਾਣ ਦੇ ਵਿੱਚ ਤਾਂ ਬਹੁਤ ਟੇਸਟੀ ਲੱਗਦੇ ਨੇ। ਗਰਮਾ ਗਰਮ ਸਾਰੇ ਪਰੌਂਠੇ ਆਪਾਂ ਤਿਆਰ ਕਰ ਲਏ ਜੀ ਤੇ ਆਪਾਂ ਇਹਨਾਂ ਨੂੰ ਰਾਇਤੇ ਦੇ ਨਾਲ ਸਰਵ ਕਰ ਲਿਆ। ਇਹ ਪਰੌਂਠੇ ਗਰਮਾ ਗਰਮ ਬਹੁਤ ਟੇਸਟੀ ਲੱਗਦੇ ਨੇ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।